ਸਭਾ ਵੱਲੋਂ ਪੰਜਾਬ ਕਲਾ ਪਰਿਸ਼ਦ ਦੇ ਸਹਿਯੋਗ ਨਾਲ ਸਿਰਜੇ ਜਾ ਰਹੇ ਇਸ ਪ੍ਰੋਗਰਾਮ 'ਚ ਆਪ ਸਭ ਦਾ ਤਹਿ ਦਿਲੋਂ ਸਵਾਗਤ ਹੈ। ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਕਿ ਕੋਈ ਇਸ ਤਰ੍ਹਾਂ ਦੇ ਵਿਲੱਖਣ ਸੈਮੀਨਾਰ, ਵਿਚਾਰ ਚਰਚਾ ਕਰਾਈ ਜਾਵੇ ਜਿਹਦੀ ਲੋੜ ਹੁੰਦੀ ਹੈ ਕਿ ਹਾਂ, ਇਹਦੇ ਤੇ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ। ਭਾਸ਼ਾ, ਵਿਆਕਰਨ ਤੇ ਉਚਾਰਨ ਦੇ ਉੱਪਰ ਅਸੀਂ ਅਕਸਰ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਦਾ ਇਹ ਪ੍ਰੋਗਰਾਮ ਆਪਣੇ ਆਪ ਬਹੁਤ ਖਾਸ ਹੈ ਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਦੀਆਂ ਉਪਬੋਲੀਆਂ ਦੀ, ਜਿਨ੍ਹਾਂ ਦਾ ਪ੍ਰਚਲਨ ਜ਼ਿਆਦਾਤਰ ਘਟਦਾ ਜਾ ਰਿਹਾ ਹੈ। ਬੇਸ਼ੱਕ ਘਰਾਂ ਦੇ ਵਿੱਚ ਉਹ ਬੋਲੀ ਜਾ ਰਹੀ ਹੈ, ਪਰ ਸਮਾਜ ਦੇ ਵਿੱਚ ਆਂਢੀਆਂ ਗੁਆਂਢੀਆਂ ਦੇ ਨਾਲ ਉਹ ਜ਼ੁਬਾਨ ਸਾਂਝੀ ਨਹੀਂ ਕੀਤੀ ਜਾ ਰਹੀ। ਤੇ ਅਜਿਹੀਆਂ ਬਹੁਤ ਭਾਸ਼ਾਵਾਂ ਨੇ ਜਿਨ੍ਹਾਂ ਬਾਰੇ ਅੱਜ ਗੱਲ ਕਰਨ ਵਾਸਤੇ ਮਾਹਿਰ ਜਿਹੜੇ ਭਾਸ਼ਾ ਵਿਗਿਆਨੀ ਨੇ, ਉਹ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਤੇ ਬਹੁਤ ਸੁਚੱਜੇ ਢੰਗ ਨਾਲ ਕੰਮ ਕੀਤਾ, ਉਹ ਸਾਰੀਆਂ ਹਾਜ਼ਰ ਨੇ। ਇਹਨਾਂ ਬੋਲੀਆਂ ਦੇ ਵਿੱਚ ਅਸੀਂ ਬੇਸ਼ੱਕ ਜਿਹੜਾ ਆਧੁਨਿਕ ਪੰਜਾਬ ਹੈ, ਜਿਹੜਾ ਛੋਟਾ ਜਿਹਾ ਪੰਜਾਬ ਉੱਨੀ ਸੌ ਛਿਆਹਠ ਤੋਂ ਬਾਅਦ ਵਾਲਾ ਪੰਜਾਬ ਹੈ, ਉਹਦੇ ਵਿੱਚ ਤਿੰਨ ਵੱਡੇ ਖਿੱਤੇ ਮੰਨੇ ਜਾਂਦੇ ਨੇ, ਮਾਲਵਾ, ਮਾਝਾ ਤੇ ਦੁਆਬਾ, ਤੇ ਮਲਵਈ, ਦੁਆਬੀ ਤੇ ਮਾਝੀ ਭਾਸ਼ਾਵਾਂ ਜਿਹੜੀਆਂ ਜ਼ਿਆਦਾ ਪ੍ਰਚਲਿਤ ਨੇ। ਪਰ ਇੱਕ ਐਸੀ ਭਾਸ਼ਾ ਜਿਹੜੀ ਇਸ ਜਗ੍ਹਾ ਦੀ ਭਾਸ਼ਾ ਜਿੱਥੇ ਅੱਜ ਅਸੀਂ ਬੈਠੇ ਹਾਂ, ਉਹ ਪੁਆਧੀ। ਇਹ ਪੁਆਧੀ ਭਾਸ਼ਾ ਜਿਹੜੀ ਕਹਿੰਦੇ ਨੇ ਕਿ ਅੰਬਾਲੇ ਤੋਂ ਲੈ ਕੇ ਰੋਪੜ ਤੱਕ ਤੇ ਅੱਗੇ ਜਿਹੜੀਆਂ ਨੀਮ ਪਹਾੜੀ ਖੇਤਰ ਹੈ ਉੱਥੋਂ ਤੱਕ ਪੁਆਧੀ ਬੋਲੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਕੁਝ ਭਾਸ਼ਾਵਾਂ ਜਿਹੜੀਆਂ ਸਰਹੱਦ ਦੇ ਉਸ ਪਾਸੇ ਬੋਲੀਆਂ ਜਾਂਦੀਆਂ ਸਨ, ਲੇਕਿਨ ਕਾਫੀ ਉੱਥੋਂ ਮਾਈਗ੍ਰੇਟ ਹੋ ਕੇ ਲੋਕ ਇੱਥੇ ਆਏ ਤੇ ਉਹਨਾਂ ਪਰਿਵਾਰਾਂ ਦੇ ਵਿੱਚ ਵੀ ਕੁਝ ਪਰਿਵਾਰਾਂ ਦੇ ਵਿੱਚ ਉਹ ਜ਼ੁਬਾਨ ਅਜੇ ਉਹ ਬੋਲੀ ਬੋਲੀ ਜਾਂਦੀ ਹੈ, ਜਿਹਦੇ ਚੋਂ ਮੁਲਤਾਨੀ, ਸਰਾਇਕੀ, ਪਹਾੜੀ, ਪੋਠੋਹਾਰੀ, ਚੰਗੋਚੀ, ਸ਼ਾਹਪੁਰੀ, ਧੰਨੀ, ਹਿੰਦਕੋ, ਕਿੰਨੀਆਂ ਹੀ ਐਸੀਆਂ ਬੋਲੀਆਂ ਨੇ ਜਿਹਦੇ ਵਿੱਚ ਹੁਣ ਬਹੁਤ ਘੱਟ ਲੋਕ ਰਹਿ ਗਏ ਨੇ ਜਿਹੜੇ ਉਹ ਘਰਾਂ ਦੇ ਵਿੱਚ ਵੀ ਹੁਣ ਬੋਲਦੇ ਰਹੇ ਨੇ। ਤੇ ਪੁਰਾਣਾ ਕਿਹਾ ਜਾਂਦਾ ਸੀ ਕਿ ਪੰਜਾਬ 'ਚ ਹਰ ਦੋ ਕੋਹ ਤੋਂ ਬਾਅਦ ਬੋਲੀ ਬਦਲ ਜਾਂਦੀ ਹੈ, ਤੇ ਹੁਣ ਤਾਂ ਕਿੰਨਾ ਕੁਛ ਤਬਦੀਲੀਆਂ ਆ ਗਈਆਂ ਨੇ। ਤੇ ਬੇਸ਼ੱਕ ਇਹ ਬੋਲੀਆਂ ਸਾਡੀ ਵਿਰਾਸਤ ਨੇ ਤੇ ਭਾਸ਼ਾ ਦੇ ਕਿਤਾਬੀਕਰਨ ਤੋਂ ਬਾਅਦ ਤੇ ਖਾਸ ਕਰਕੇ ਸੰਤਾਲੀ ਤੋਂ ਬਾਅਦ ਇਹਨਾਂ ਬੋਲੀਆਂ ਦੇ ਪ੍ਰਚਲਨ ਦੇ ਵਿੱਚ ਬਹੁਤ ਤਬਦੀਲੀ ਆਈ ਹੈ। ਤੇ ਅੱਜ ਆਪਾਂ ਇਸ ਸਾਰੇ ਵਰਤਾਰੇ ਦੀ, ਇਸ ਸਾਰੇ ਦੇ ਬਾਰੇ ਗੱਲਬਾਤ ਕਰਨ ਲਈ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਇਸ ਸੰਵਾਦ ਵਿੱਚ ਮੈਂ ਪ੍ਰਧਾਨਗੀ ਮੰਡਲ 'ਚ ਗੁਜ਼ਾਰਿਸ਼ ਕਰਦਾ ਜਿਨ੍ਹਾਂ ਨੇ ਇਸ ਵਿਸ਼ੇ ਤੇ ਆਲੇ ਦੁਆਲੇ ਪੰਜ ਕਿਤਾਬਾਂ ਲਿਖੀਆਂ, ਚਾਲੀ ਪੇਪਰ ਪੜ੍ਹੇ ਨੇ, ਪੰਜਾਹ ਦੇ ਲਗਭਗ ਆਰਟੀਕਲ ਲਿਖੇ ਨੇ। ਇਹਨਾਂ ਦੀ ਇੱਕ booklet International Opinion on Language Issues, Mother Tongue is the Key to Education, Knowledge, Science and English Learning, ਮੂਲ ਰੂਪ ਵਿੱਚ ਇਹ ਕਿਤਾਬ ਇਹਨਾਂ ਨੇ ਪੰਜਾਬੀ 'ਚ ਲਿਖੀ, ਜਿਸ ਦਾ ਅਨੁਵਾਦ ਹਿੰਦੀ, ਡੋਗਰੀ, ਤਾਮਿਲ, ਤੇਲਗੂ, ਕੰਨੜ, ਮੈਥਿਲੀ, ਮਰਾਠੀ, ਨੇਪਾਲੀ, ਕੋਸਲੀ, ਉਰਦੂ ਤੇ ਅੰਗਰੇਜ਼ੀ ਵਿੱਚ ਹੋਇਆ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਲਿੰਗੁਇਸਟਿਕ ਤੇ ਪੰਜਾਬੀ ਲੈਕਸੀਕੋਗ੍ਰਾਫੀ ਵਿਭਾਗ ਦੇ ਸਾਬਕਾ ਮੁਖੀ ਡਾਕਟਰ ਜੋਗਾ ਸਿੰਘ। ਸਾਡੇ ਇਸ ਸਮਾਗਮ ਦੀ ਜਿਹੜੀ ਦੂਜੀ ਸ਼ਖਸੀਅਤ ਹੈ, ਉਹਨਾਂ ਬਾਰੇ ਮੈਂ ਇੱਕ ਸ਼ਬਦ ਜਾਂ ਲਿਆਨ ਇੱਕ ਲਾਈਨ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਨੂੰ ਬਿਆਨ ਨਹੀਂ ਕਰ ਸਕਦਾ। ਲੋਕ ਵੰਨਗੀਆਂ, ਲੋਕ ਸਾਹਿਤ, ਲੋਕ ਨਾਚ, ਲੋਕ ਰੰਗ, ਲੋਕ ਕਲਾ, ਸੱਭਿਆਚਾਰ, ਪੱਤਰਕਾਰੀ, ਰੇਡੀਓ ਦੇ ਸਮਾਚਾਰ ਵਾਚਕ, ਰੰਗਮੰਚ ਦੀ ਦੁਨੀਆ ਦਾ ਲਾਜਵਾਬ ਚਿਹਰਾ, ਭਾਸ਼ਾ ਮਾਹਰ, ਪਹਾੜਾਂ 'ਚ ਯਾਤਰਾ ਕਰਨ ਦੇ ਜਨੂਨੀ, ਦਸ ਤੋਂ ਵੱਧ ਕਿਸਾਨਾਂ ਕਿਤਾਬਾਂ ਦੇ ਲੇਖਕ, ਸਟੇਜ ਸੰਚਾਲਨ ਦੀ ਬਖੂਬੀ ਕਾਬਲੀਅਤ, ਮੇਰੇ ਵਰਗੇ ਕਈਆਂ ਦੇ ਰਾਹ ਦਸੇਰੇ ਪ੍ਰੀਤਮ ਸਿੰਘ ਰੁਪਾਲ। ਪੁਆਧ ਕੀ ਮਿੱਟੀ ਗੈਲ ਹਮਾਰੇ ਸਰੀਰ ਵਜੂਦ में आए और इसी धरती की गोद में बैठ के माने अपनी ਮਾਂ ਬੋਲੀ ਪੁਆਧੀ ਮੈਂ ਪਹਿਲੀ ਲਲਕਾਰੀ ਮਾਰੀ ਥੀ। ਇਹ ਸ਼ਬਦ ਮੇਰੇ ਨਹੀਂ, ਇਹ ਸ਼ਬਦ ਉਸ ਸ਼ਖਸੀਅਤ ਦੇ ਨੇ ਜੋ ਪ੍ਰਧਾਨਗੀ ਮੰਡਲ ਦਾ ਸ਼ਿੰਗਾਰ ਬਣ ਰਹੇ ਨੇ, ਡਾਕਟਰ ਗੁਰਮੀਤ ਸਿੰਘ ਬੈਦਵਾਨ। ਪੁਆਧੀ ਸੱਭਿਆਚਾਰ ਨਾਲ ਸੰਬੰਧਿਤ ਪੁਸਤਕਾਂ, ਲੇਖ, ਆਰਟੀਕਲ ਵੱਖ-ਵੱਖ ਰਸਾਲਿਆਂ 'ਚ ਪ੍ਰਕਾਸ਼ਿਤ ਹੋਏ ਨੇ। ਪੰਜਾਬ ਸਕੂਲ ਸਿੱਖਿਆ ਬੋਰਡ 'ਚ ਅਠੱਤੀ ਸਾਲ ਦੀ ਸੇਵਾ ਕਰਨ ਮਗਰੋਂ ਇਹ ਅੱਜ ਸਾਹਿਤ ਨੂੰ ਪੂਰੀ ਤਰ੍ਹਾਂ ਪਰਨਾਏ ਹੋਏ ਨੇ। ਇਹਨਾਂ ਨੇ ਪ੍ਰਾਇਮਰੀ ਸਿੱਖਿਆ ਦੇ ਸਹਿ ਸੰਪਾਦਕ ਰਹੇ ਨੇ ਤੇ ਸੌ ਤੋਂ ਵੱਧ ਪੁਸਤਕਾਂ ਦੇ ਰਿਵਿਊ ਤੇ ਸਾਹਿਤਿਕ ਪਰਚੇ ਇਹਨਾਂ ਨੇ ਪੜ੍ਹੇ ਨੇ। ਡਾਕਟਰ ਗੁਰਮੀਤ ਸਿੰਘ ਬੈਦਵਾਨ। ਪੁਆਧ ਦੇ ਰੰਗ ਨੂੰ ਅੱਗੇ ਤੋਰਦਿਆਂ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਪੁਆਧੀ ਸੱਭਿਆਚਾਰ ਦੀ ਤਰਜਮਾਨੀ ਕਰ ਰਹੀ ਲੋਕ ਗਾਇਕਾ, ਕਵਿੱਤਰੀ, ਫਿਲਮ ਅਤੇ ਥੀਏਟਰ ਅਦਾਕਾਰਾ, ਜਿਨ੍ਹਾਂ ਦੇ ਖੂਨ ਵਿੱਚ ਹੀ ਪੁਆਧ ਪ੍ਰਤੀ ਮੁਹੱਬਤ ਭਰੀ ਹੋਈ ਹੈ, ਮੋਹਿਨੀ ਤੂਰ। ਬੈਠੋ ਜਾਓ ਪ੍ਰਧਾਨਗੀ ਮੰਡਲ। ਜਿਵੇਂ ਕਿ ਤੁਸੀਂ ਇਸ ਪਿੱਛੇ ਜੋ ਬੈਨਰ ਲੱਗੇ ਚ ਪੜ੍ਹ ਰਹੇ ਹੋ ਕਿ ਇਹਦੇ 'ਚ ਅਸੀਂ ਦੋ ਹਿੱਸੇ ਕੀਤੇ ਨੇ ਸਮਾਗਮ ਦੇ, ਸੰਵਾਦ ਵੀ ਹੈ ਤੇ ਗਾਇਨ ਵੀ ਹੈ। ਮੁਲਤਾਨੀ ਸਰਾਇਕੀ ਲੋਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਕੇ ਉਸ ਦੀ ਦੁਨੀਆ 'ਚ ਤੁਹਾਨੂੰ ਲੈ ਜਾਣਗੇ ਰਜਨੀ ਗਾਂਧੀ ਜੀ।
ਪਹਾੜੀ ਗੀਤ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਨੇ ਅਜਿਹੀ ਸ਼ਖਸੀਅਤ ਜਿਨ੍ਹਾਂ ਨੇ ਵਿਲੱਖਣਤਾ ਦੀ ਇੱਕ ਅਨੋਖੀ ਮਿਸਾਲ ਪੈਦਾ ਕੀਤੀ ਹੈ। ਜ਼ਿੰਦਗੀ ਦੇ ਦੁੱਖ ਤਕਲੀਫਾਂ ਨੂੰ ਪਾਸੇ ਰੱਖ ਕੇ ਕਲਾ, ਸਾਹਿਤ ਅਤੇ ਸੱਭਿਆਚਾਰ ਪ੍ਰਤੀ ਸਮਰਪਿਤ ਦਲਵਿੰਦਰ ਗੁਰਲੀਨ। ਤੇ ਦਲਵਿੰਦਰ ਜੀ, ਤੇ ਹੁਣ ਮੈਂ ਸੱਦਾ ਦਿੰਦਾ ਨਿਡਰ ਪੱਤਰਕਾਰ, ਬਾਕਮਾਲ ਕਵੀ ਤੇ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰਥਲ ਜੀ। ਅਸੀਂ ਪਹਿਲਾਂ ਇੱਕ ਪ੍ਰਥਾ ਹੁੰਦੀ ਸੀ ਕਿ ਅਸੀਂ ਆਉਣ ਵਾਲੇ ਮਹਿਮਾਨਾਂ ਵਾਸਤੇ ਗੁਲਦਸਤੇ ਭੇਂਟ ਕਰਦੇ ਸੀਗੇ। ਉਹ ਫਿਰ ਬਾਅਦ 'ਚ ਪਤਾ ਲੱਗਾ ਵੀ ਗੁਲਦਸਤੇ ਇੱਥੇ ਹੀ ਰਹਿ ਜਾਂਦੇ ਨੇ। ਫਿਰ ਅਸੀਂ ਗਮਲਿਆਂ ਦਾ ਕਲਚਰ ਕੀਤਾ, ਉਹ ਗਮਲੇ ਵੀ ਕਿਤੇ ਕਿਤੇ ਸੰਭਾਲ ਖੋਹਣ ਹੋ ਜਾਂਦੇ ਤੇ ਫਿਰ ਤੇ ਹੁਣ ਅਸੀਂ ਇੱਕ ਨਵੀਂ ਪ੍ਰਥਾ ਜਿਹੜੀ ਇਸ ਸਮਾਗਮ ਤੋਂ ਖਾਸ ਕਰਕੇ ਸ਼ੁਰੂ ਕਰ ਰਹੇ ਹਾਂ ਕਿ ਅਸੀਂ ਹਰ ਇੱਕ ਪ੍ਰਧਾਨਗੀ ਮੰਡਲ 'ਚ ਜਿਹੜੇ ਸਾਡੇ ਵਿਸ਼ੇਸ਼ ਮਹਿਮਾਨ ਨੇ, ਉਹਨਾਂ ਨੂੰ ਅਸੀਂ ਕਿਤਾਬਾਂ ਦੇ ਸੈੱਟ ਭੇਂਟ ਕਰਾਂਗੇ। ਉਹ ਕਿਤਾਬਾਂ ਦੀ ਚੋਣ ਅਸੀਂ ਵੱਖਰੇ ਤੌਰ ਤੇ ਕਰਾਂਗੇ। ਉਹਦੇ 'ਚ ਇੱਕ ਵਾਰਤਕ ਹੋਏਗਾ, ਨਾਵਲ ਹੋਏਗਾ, ਕਹਾਣੀ ਦੀ ਜਾਂ ਕਵਿਤਾ ਦੀ ਹੋਏਗੀ ਤੇ ਕੁਛ ਚੋਣਵੀਆਂ ਕਿਤਾਬਾਂ ਦਿੱਤੀਆਂ ਜਾਣਗੀਆਂ। ਤੇ ਮੈਂ ਸਭ ਤੋਂ ਪਹਿਲਾਂ ਦੀਪਕ ਸ਼ਰਮਾ ਜੀ ਨੂੰ, ਅਵਤਾਰ ਸਿੰਘ ਪਤੰਗ ਜੀ ਆ ਗਏ ਨੇ? ਹਾਂਜੀ, ਪਤੰਗ ਸਾਹਿਬ ਤੇ ਗੁਰਨਾਮ ਕੰਵਰ ਜੀ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਡਾਕਟਰ ਜੋਗਾ ਸਿੰਘ ਜੀ ਨੂੰ ਇੱਕ ਕਿਤਾਬਾਂ ਦਾ ਸੈੱਟ ਦੇ ਕੇ ਉਹਨਾਂ ਨੂੰ ਸਨਮਾਨਿਤ ਕਰਨ, ਉਹਨਾਂ ਦਾ ਸਵਾਗਤ ਕਰਨ।
ਵੱਡਿਆਂ ਤੋਂ ਛੋਟਿਆਂ ਦਾ ਸਨਮਾਨ ਕਰਵਾ ਰਿਹਾ।
ਜੋਗਾ ਸਿੰਘ ਜੀ, ਮੈਂ ਤੁਹਾਡੇ ਕੋਲੇ ਉੱਤੇ ਪਹੁੰਚਣ ਜੋਗਾ ਨਹੀਂ ਹਾਂ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕਿਆ
ਮੈਂ ਤੁਹਾਡੇ ਕੋਲ।
ਆ ਜਾਓ ਥੱਲੇ ਆ ਜਾਓ ਫਿਰ, ਪਤੰਗ ਸਾਹਿਬ। ਤੇ ਸਾਡੇ ਦੂਜੇ ਵਿਸ਼ੇਸ਼ ਮਹਿਮਾਨ ਪ੍ਰੀਤਮ ਰੁਪਾਲ ਜੀ ਨੂੰ ਇੱਕ ਕਿਤਾਬਾਂ ਦਾ ਸੈੱਟ ਭੇਂਟ ਕਰਨ ਲਈ ਮੈਂ ਗੁਜ਼ਾਰਿਸ਼ ਕਰਦਾ। ਪਾਲ ਅਜਨਬੀ ਜੀ, ਡਾਕਟਰ ਗੁਰਮੇਲ ਸਿੰਘ ਜੀ ਤੇ ਸੁਖਵਿੰਦਰ ਸਿੱਧੂ ਜੀ। ਤੁਸੀਂ ਉੱਪਰ ਆ ਜਾਓ। ਡਾਕਟਰ ਗੁਰਮੀਤ ਸਿੰਘ ਬੈਦਵਾਨ ਜੀ ਨੂੰ ਕਿਤਾਬਾਂ ਦਾ ਸੈੱਟ ਭੇਂਟ ਕਰਨ ਲਈ ਮੈਂ ਬਲਕਾਰ ਸਿੱਧੂ ਜੀ, ਹਰਮਿੰਦਰ ਕਾਲੜਾ ਜੀ ਤੇ ਸੁਰਿੰਦਰ ਬਾਂਸਲ ਜੀ ਨੂੰ ਗੁਜ਼ਾਰਿਸ਼ ਕਰਾਂਗਾ।
ਮੈਂ ਮਨਜੀਤ ਕੌਰ ਮੀਤ ਜੀ ਤੇ ਲਾਭ ਸਿੰਘ ਲਹਿਲੀ ਹੋਰਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਮੋਹਿਨੀ ਤੂਰ ਜੀ ਨੂੰ ਇੱਕ ਸੈੱਟ ਭੇਂਟ ਕਰਨ। ਲਾਭ ਸਿੰਘ ਲਹਿਲੀ ਜੀ। ਤੇ ਉਸ ਬਾਅਦ ਸਿਮਰਜੀਤ ਗਰੇਵਾਲ ਤੇ ਸ਼ਾਇਰ ਭੱਟੀ ਜੀ, ਆਪ ਰਜਨੀ ਗਾਂਧੀ ਜੀ ਨੂੰ ਕਿਤਾਬਾਂ ਦਾ ਇੱਕ ਸੈੱਟ ਭੇਂਟ ਕਰੋ ਜੀ। ਤੇ ਨਵਨੀਤ ਮਠਾੜੂ ਜੀ ਨੂੰ ਤੇ ਰਜਿੰਦਰ ਕੌਰ ਜੀ ਨੂੰ ਗੁਜ਼ਾਰਿਸ਼ ਹੈ ਕਿ ਆਪ ਦਲਵਿੰਦਰ ਗੁਰਲੀਨ ਹੋਰਾਂ ਨੂੰ ਇਹ ਕਿਤਾਬਾਂ ਦਾ ਸੈੱਟ ਭੇਂਟ ਕਰਨ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਇਸ ਤੋਂ ਪਹਿਲਾਂ ਕਿ ਮੈਂ ਸਤਿਕਾਰਯੋਗ ਸ਼੍ਰੀ ਗੁਰਨਾਮ ਕੰਵਰ ਜੀ ਨੂੰ ਜੀ ਆਇਆਂ ਨੂੰ ਕਹਿਣ ਵਾਸਤੇ ਸੱਦਾ ਦੇਵਾਂ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਦੂਸਰੀ ਜਿਹੜੀ ਗੈਲਰੀ ਹੈ ਸਾਹਮਣੇ, ਉੱਥੇ ਇੱਕ ਬੜੀ ਵਿਲੱਖਣ ਐਗਜ਼ੀਬਿਸ਼ਨ, ਪ੍ਰਦਰਸ਼ਨੀ ਲਾਈ ਗਈ ਹੈ ਕੈਲੀਗ੍ਰਾਫੀ ਦੇ ਉੱਪਰ, ਔਰ ਜਿਹੜੇ ਗੁਰਮੁਖੀ ਅੱਖਰਾਂ ਦੀ ਇਹ ਮਾਂ ਧੀ ਦੀ ਜੋੜੀ ਨੇ, ਕਮਲਜੀਤ ਕੌਰ ਤੇ ਸਹਿਜ ਕੌਰ, ਪਲੀਜ਼ ਖੜੇ ਹੋਵੋ। ਤੇ ਇਹਨਾਂ ਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਮਾਗਮ ਖਤਮ ਹੋਣ ਤੋਂ ਬਾਅਦ ਤੇ ਦੁਪਹਿਰ ਦਾ ਖਾਣਾ ਖਾਣ ਤੋਂ ਪਹਿਲਾਂ ਸਾਰੇ ਇਹਨਾਂ ਦੀ ਉਹ ਵਿਜ਼ਿਟ ਜ਼ਰੂਰ ਕਰਕੇ ਆਉਣ, ਤੇ ਉਹ ਬਹੁਤ ਵੱਡੀ ਇਹ ਹੌਸਲਾ ਅਫਜ਼ਾਈ ਹੈ। ਇਸ ਬੱਚੀ ਨੇ ਬਹੁਤ ਇੱਕ ਸਮਰਪਣ ਹੈ ਗੁਰਮੁਖੀ ਦੇ ਪ੍ਰਤੀ, ਪੰਜਾਬੀ ਦੇ ਪ੍ਰਤੀ, ਉਹ ਇੱਕ ਬਹੁਤ ਵੱਡਾ ਬਹੁਤ ਵੱਡੀ ਹਿੰਮਤ ਹੈ। ਤੇ ਅਸੀਂ ਸਾਰੇ ਉੱਥੇ ਜਾ ਕੇ ਮੈਡਮ ਤੁਹਾਡੇ ਐਗਜ਼ੀਬਿਸ਼ਨ 'ਚ ਜ਼ਰੂਰ ਸ਼ਾਮਲ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਹੁਣ ਬੜੇ ਅਦਬ ਨਾਲ ਸੱਦਾ ਦਿੰਦਾ। ਲਓ ਜੀ, ਸਾਡੇ ਕੋਲ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਹੜੇ ਪਿਛਲੇ ਸੱਤ ਅੱਠ ਮਹੀਨੇ ਤੋਂ ਗਾਇਬ ਸੀਗੇ, ਹੁਣ ਇਹ ਪ੍ਰਵਾਸੀ ਪੰਛੀ ਵਾਂਗੂ ਵਾਪਸ ਆ ਗਏ ਨੇ ਤੇ ਕਹਿੰਦੇ ਹੁਣ ਮੈਂ ਵਾਪਸ ਨਹੀਂ ਜਾਣਾ ਕੈਨੇਡਾ। ਸਾਡੀ ਸਭਾ ਦੀ ਮੀਤ ਪ੍ਰਧਾਨ ਮਨਜੀਤ ਕੌਰ ਮੀਤ, ਇਹਨਾਂ ਨੂੰ ਅਸੀਂ ਇੱਕ ਫੁੱਲਾਂ ਦੇ ਹਾਰ ਦੇ ਨਾਲ ਤੇ ਕੈਲੰਡਰ ਦੇ ਕੇ ਸਨਮਾਨਿਤ ਕਰਨਾ ਚਾਹੁੰਦੇ ਹਾਂ। ਮੈਂ ਪੰਮੀ ਸਿੱਧੂ ਭੈਣ ਜੀ ਨੂੰ ਤੇ ਹਰਭਜਨ ਕੌਰ ਢਿੱਲੋਂ ਜੀ ਨੂੰ ਗੁਜ਼ਾਰਿਸ਼ ਕਰਦਾ, ਤੇ ਨਾਲ ਆਪਣੇ ਬੈਂਸ ਮੈਡਮ ਸੁਰਜੀਤ ਕੌਰ ਬੈਂਸ।
ਇਹ ਮੈਂ ਨਾ ਪ੍ਰਵਾਸੀ ਪੰਛੀ ਦਾ ਥਾਂ ਨਵਾਂ ਨਾਂ ਰੱਖਿਆ, ਰੁੱਤ ਵਾਸੀ।
ਰੁੱਤ ਵਾਸੀ।
ਲਓ ਜੀ, ਇਹ ਇਹ ਸਾਡੇ ਸੁਰਜੀਤ ਕੌਰ ਬੈਂਸ ਭੈਣ ਜੀ ਸਾਡੇ ਇਸ ਲੇਖਕ ਸਭਾ ਦੀ ਸਭ ਤੋਂ ਛੋਟੀ ਉਮਰ ਦੀ ਕਵਿੱਤਰੀ ਨੇ ਤੇ ਅਸੀਂ ਸਾਰੇ ਪਿਆਰ ਨਾਲ ਇਹਨਾਂ ਨੂੰ ਭੂਆ ਜੀ ਕਹਿੰਦੇ ਹਾਂ। ਤੇ ਭੂਆ ਜੀ ਬਾਰੇ ਖਾਸੀਅਤ ਹੈ ਕਿ ਹਰ ਮਹੀਨੇ ਇੱਕ ਬੜਾ ਕਮਾਲ ਘਰ ਵਿੱਚ ਇਹ ਸਾਹਿਤਿਕ ਮਹਿਫਿਲ ਸਜਾਉਂਦੇ ਨੇ ਤੇ ਬਹੁਤ ਖੂਬਸੂਰਤ ਦੁਪਹਿਰ ਦਾ ਖਾਣਾ ਦਿੰਦੇ ਨੇ, ਸਾਰਿਆਂ ਕੋਲੋਂ ਕਵਿਤਾਵਾਂ ਸੁਣਦੇ ਨੇ, ਆਪਣੀ ਗੱਲ ਕਰਦੇ ਨੇ, ਸਾਰਿਆਂ ਦੀ ਗੱਲ ਕਰਦੇ ਨੇ ਤੇ ਬਹੁਤ ਸ਼ਿੱਦਤ ਦੇ ਨਾਲ ਇਹ ਆਪਣਾ ਉਹ ਫਰਜ਼ ਨਿਭਾਉਂਦੇ ਪਏ ਨੇ। ਬਹੁਤ ਬਹੁਤ ਸ਼ੁਕਰੀਆ ਜੀ। ਮੀਤ ਮੈਡਮ, ਹੁਣ ਤੁਸੀਂ ਜਾਣਾ ਨਹੀਂ ਛੇਤੀ ਕਦੇ, ਅਸੀਂ ਜਾਣ ਨਹੀਂ ਦਿੰਦੇ, ਕਦੇ ਮਸਤ ਆਈ ਹਾਂ। ਲਓ ਜੀ, ਮੈਂ ਸੱਦਾ ਦਿੰਦਾ ਸਤਿਕਾਰਯੋਗ ਗੁਰਨਾਮ ਕੰਵਰ ਜੀ ਨੂੰ ਕਿ ਉਹ ਆਪ ਜੀ ਨੂੰ ਜੀ ਆਇਆਂ ਕਹਿਣ। ਗੁਰਨਾਮ।
ਡਾ- ਡਾਕਟਰ ਜੋਗਾ ਸਿੰਘ ਜੀ, ਪ੍ਰੀਤਮ ਰੁਪਾਲ ਜੀ, ਡਾਕਟਰ ਗੁਰਮੀਤ ਸਿੰਘ ਬੈਦਵਾਨ ਜੀ, ਮੋਹਣੀ ਤੂਰ ਜੀ, ਰਜਨੀ ਗਾਂਧੀ ਜੀ। ਮੈਂ ਜਦੋਂ ਗੂਗਲ ਤੇ ਪੜ੍ਹ ਰਿਹਾ ਸੀ ਤਾਂ ਮੈਨੂੰ ਉੱਥੇ ਰਜਨੀ ਗੰਧਾ ਹੀ ਨਿਕਲਦਾ ਸੀ। ਦਲ- ਦਲਵਿੰਦਰ ਅ, ਗੁਰਲੀਨ ਜੀ, ਮੈਂ ਆਪ ਇਹਨਾਂ ਸਾਰਿਆਂ ਤੋਂ ਲੇਟ ਆਇਆ, ਇਸ ਲਈ ਜਿਹੜੇ ਮੇਰੇ ਨਾਲੋਂ ਪਹਿਲਾਂ ਆਏ ਹੈ ਉਹਨਾਂ ਨੂੰ ਪਹਿਲਾਂ ਪਹਿਲਾਂ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਜਿਹੜੇ ਪਹਿਲਾਂ ਆਏ ਹੈ ਤੇ ਪ੍ਰਬੰਧਕੀ ਕਮੇਟੀ ਹੈ ਜਿਸ ਨੇ ਇਹ ਪ੍ਰਧਾਨਗੀ ਮੰਡਲ ਵਾਸਤੇ ਪਾਲ ਲਾਈ ਤੇ ਉਹਨਾਂ ਦੇ ਸਿਰਾਂ ਦੇ ਉੱਤੇ ਸੋਹਣੀਆਂ ਫੋਟੋਆਂ ਵਾਲੀ ਬੈਨਰ ਦੀ ਕਲਗੀ ਸਜਾਈ, ਇਸ ਲਈ ਉਹਨਾਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ।
ਹੱਸਦੀਆਂ ਫੋਟੋਆਂ ਵਾਲੇ।
ਅਹ ਪੰਜਾਬੀ ਲੇਖਕ ਸਭਾ ਨੂੰ ਵਧਾਈ ਹੈ ਕਿ ਇਹਨਾਂ ਨੇ ਆਪਣੀ ਜਿਹੜੀਆਂ ਇਹਨਾਂ ਦੀਆਂ ਪ੍ਰਾਪਤੀਆਂ ਨੇ, ਸ਼ਾਨਦਾਰ ਪ੍ਰੋਗਰਾਮ ਕੀਤੇ ਆ, ਉਹਨਾਂ ਦੇ ਵਿੱਚ ਇੱਕ ਹੋਰ ਇਹਨਾਂ ਨੇ ਪ੍ਰਾਪਤੀ ਜੋੜੀ ਹੈ। ਤੇ ਪੰਜਾਬੀ ਲੇਖਕ ਸਭਾ ਆਪਣੀ ਕਾਰਜਕਾਰਨੀ ਵਿੱਚ ਸਮੂਹਕ ਵਿਚਾਰ ਵਟਾਂਦਰੇ ਤੋਂ ਬਾਅਦ ਸਾਰਿਆਂ ਦੇ ਵਿਚਾਰ ਲੈ ਕੇ ਹੀ ਪ੍ਰੋਗਰਾਮ ਬਣਾਉਂਦੀ ਹੈ, ਕਰਦੀ ਹੈ, ਔਰ ਸਾਰੇ ਵਿਦਵਾਨ ਇਹਦੇ ਵਾਸਤੇ ਕਿਹੜੇ ਚੁਣਨੇ ਨੇ ਤੇ ਕਿਹੜਿਆਂ ਨੇ ਗੱਲ ਕਰਨੀ ਹੈ, ਖਾਸ ਕਰਕੇ ਉਹਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ। ਇਹਦਾ ਤਾਂ ਮੈਨੂੰ ਐਂ ਲੱਗਦਾ ਹੈ ਕਿ ਕਿ ਕਿਸੇ ਵੇਲੇ ਕਹਿੰਦੇ ਹੁੰਦੇ ਸਨ ਕਿ ਜਿਹੜੇ ਫਿਲਮ ਬਣਾਉਣ ਵਾਲੇ ਸਕ੍ਰਿਪਟ ਰਾਈਟਰ ਹੈ, ਉਹ ਅਮਿਤਾਭ ਬੱਚਨ ਨੂੰ ਦੇਖ ਕੇ ਫਿਲਮ ਲਿਖਦੇ ਆ, ਫੇਰ ਬਣਾਉਂਦੇ ਆ ਤਾਂ ਕਿ ਅਮਿਤਾਭ ਬੱਚਨ ਕੰਮ ਕਰੇ। ਇਹ ਵੀ ਮੈਨੂੰ ਲੱਗਦਾ ਪੰਜਾਬੀ ਲੇਖਕ ਸਭਾ ਵਾਲਿਆਂ ਨੇ ਡਾਕਟਰ ਜੋਗਾ ਸਿੰਘ ਨੂੰ ਸੋਚ ਕੇ ਵੀ ਇੰਨੇ ਭਾਸ਼ਾ ਵਿਗਿਆਨੀ ਹੈ ਸਾਡੇ ਸਾਰੇ, ਜਿਹੜੇ ਹਰਿਆਣੇ ਦੇ ਜੰਮਪਲ ਹੈ, ਕੁਰੂਕਸ਼ੇਤਰ ਯੂਨੀਵਰਸਿਟੀ ਤੋਂ ਐਮ ਏ ਕੀਤੀ ਹੈ, ਪੀ ਐਚ ਡੀ ਇੰਗਲੈਂਡ ਤੋਂ ਕੀਤੀ ਹੈ ਜੀ, ਪੀ ਐਚ ਡੀ ਇੰਗਲੈਂਡ ਤੋਂ ਕੀਤੀ ਹੈ। ਤੇ ਬਾਕੀ ਭੁਪਿੰਦਰ ਜੀ ਨੇ ਦੱਸ ਦਿੱਤਾ ਵੀ ਇੱਥੇ ਪ੍ਰੋਫੈਸਰ ਰਹੇ ਨੇ ਭਾਸ਼ਾ ਵਿਗਿਆਨ ਦੇ, ਖਾਸ ਕਰਕੇ ਖੇਤਰੀ ਭਾਸ਼ਾਵਾਂ ਵਾਸਤੇ ਕਿ ਪੂਰੀ ਪੂਰੀ ਦੀ ਪੂਰੀ ਸਾਇੰਸ ਖੇਤਰੀ ਭਾਸ਼ਾਵਾਂ 'ਚ, ਪੰਜਾਬੀ 'ਚ ਐਮ ਐਸ ਸੀ ਤੱਕ ਸਾਇੰਸ ਪੜ੍ਹਾਈ ਜਾ ਸਕਦੀ ਹੈ ਇਹਦੀ ਇਹ। ਤੇ ਇਸ ਤੋਂ ਇਲਾਵਾ ਪੰਜਾਬੀਆਂ ਦੀ ਇਹ ਇਹ ਐਕਚੁਅਲੀ ਪਤਾ ਕੀ ਹੈ, ਮੈਨੂੰ ਨਹੀਂ ਪਤਾ ਆਪਦੇ ਪਰਿਵਾਰ ਜੋਗੇ ਕਿੰਨੇ ਗਏ, ਬਟ ਇਹ ਪੰਜਾਬੀ ਲੇਖਕਾਂ ਜੋਗੇ, ਪੰਜਾਬੀ ਲਈ ਲੜਾਈ ਕਰਨ ਜੋਗੇ ਸਭ ਤੋਂ ਅੱਗੇ ਹੈ ਤੇ ਲੇਖਕ ਸਭਾ ਦੇ ਸੀਨੀਅਰ ਉਪ ਪ੍ਰਧਾਨ ਰਹੇ ਹੈ। ਬਟ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸੀਨੀਅਰ ਉਪ ਪ੍ਰਧਾਨ ਉੱਥੋਂ ਦੇ ਬਹੁਤ ਸਾਰੇ ਪ੍ਰਧਾਨਾਂ ਨਾਲੋਂ ਜ਼ਿਆਦਾ ਕਾਬਲ ਤੇ ਜ਼ਿਆਦਾ ਲਾਇਕ ਸਨ। ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਹਾਂ ਤੇ ਇਹਨਾਂ ਨੇ ਸਾਡੀ ਇਹ ਪ੍ਰੀਤਮ ਰੁਪਾਲ ਜੀ ਰੇਡੀਓ ਦੀਆਂ ਤਰੰਗਾਂ ਤੇ ਸਾਡੇ ਕੋਲੇ ਆਉਂਦੇ ਰਹੇ ਹੈ ਤੇ ਮੈਂ ਸਮਝਦਾ ਹਾਂ ਕਿ ਅੱਜ ਉਹ ਇੱਥੇ ਫਿਰ ਆਪਣੀ ਵਿਦਵਤਾ ਦੀਆਂ ਲਹਿਰਾਂ ਦੇ ਰਾਹੀਂ ਸਾਡੇ ਕੋਲੇ ਪਹੁੰਚਣਗੇ ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਡਾਕਟਰ ਡਾਕਟਰ ਗੁਰਮੀਤ ਸਿੰਘ ਬੈਦਵਾਨ ਜੀ ਇਹ ਪੁਆਧੀ ਦੇ ਵਿਦਵਾਨ ਨੇ, ਪੁਆਧੀ ਦੇ ਵਿਦਵਾਨ ਹੈ। ਇਹ ਸਾਰੀਆਂ ਭਾਸ਼ਾਵਾਂ, ਚਾਹੇ ਪੁਆਧੀ ਹੈ, ਚਾਹੇ ਮੁਲਤਾਨੀ ਹੈ, ਚਾਹੇ ਡੋਗਰੀ ਹੈ, ਚਾਹੇ ਪਹਾੜੀ ਹੈ, ਇਹ ਸਾਰੀਆਂ ਇਸ ਤਰ੍ਹਾਂ ਹੀ ਨੇ ਜਿਵੇਂ ਮੈਨੂੰ ਇਹ ਲੱਗਦਾ ਵੀ ਜਿਵੇਂ ਪੰਜ ਦਰਿਆਵਾਂ ਤੋਂ ਬਿਨਾਂ, ਤਿੰਨ ਇੱਧਰਲੇ ਦੋ ਉਹਦੇ, ਪੰਜ ਦਰਿਆਵਾਂ ਤੋਂ ਬਿਨਾਂ ਪੰਜਾਬ ਨਹੀਂ ਬਣਦਾ, ਮਹਿਕ ਤੋਂ ਬਿਨਾਂ ਗੁਲਾਬ ਨਹੀਂ ਬਣਦਾ, ਅੱਗੇ ਵੀ ਕਹਿ ਰਿਹਾ ਮੈਂ ਨਸ਼ੇ ਤੋਂ ਬਿਨਾਂ ਸ਼ਰਾਬ ਨਹੀਂ ਬਣਦਾ। ਤੇ ਇਸੇ ਤਰੀਕੇ ਦੇ ਨਾਲ ਉਪ ਭਾਸ਼ਾਵਾਂ ਤੋਂ ਬਿਨਾਂ ਮੁੱਖ ਭਾਸ਼ਾ ਨਹੀਂ ਬਣ ਸਕਦੀ ਜੀ, ਉਹਦੀ ਉਹਦਾ ਉਹਦਾ ਵਿਕਾਸ ਨਹੀਂ ਹੁੰਦਾ, ਉਹਦੀ ਤਰੱਕੀ ਨਹੀਂ ਹੁੰਦੀ ਜੀ। ਉਪ ਭਾਸ਼ਾਵਾਂ ਦਾ ਵਿਕਾਸ ਕਰਨਾ ਜ਼ਿਆਦਾ ਜ਼ਰੂਰੀ ਹੈ ਔਰ ਬੜਾ ਇੰਨਾ ਮਜ਼ਾ ਆਉਂਦਾ ਜਦੋਂ ਅਸੀਂ ਇੱਥੇ ਜ਼ਿਆਦਾ ਪੁਆਧੀ ਦੇ ਗੀਤ ਕਵਿਤਾ ਸੁਣਦੇ ਰਹਿੰਦੇ ਹਾਂ ਤੇ ਪਹਾੜੀ ਗੀਤ ਟੀ ਵੀ 'ਤੇ ਅਤੇ ਰੇਡੀਓ 'ਤੇ ਸੁਣਦੇ ਰਹਿੰਦੇ ਹਾਂ ਤੇ ਅਸੀਂ ਉਹਨਾਂ ਨੂੰ ਸੁਣ ਕੇ ਮਾਣਦੇ ਹਾਂ ਔਰ ਉਹਨਾਂ ਦਾ ਵਿਕਾਸ ਹੋਣਾ ਚਾਹੀਦਾ। ਇਹ ਵਿਦਵਾਨ ਲੋਕ ਸਾਡੇ ਇਸ ਦੇ ਉੱਤੇ ਗੱਲ ਕਰਨਗੇ ਤੇ ਆਪਾਂ ਬਾਅਦ ਨੂੰ ਇਸ ਇਹਨਾਂ ਭਾਸ਼ਾਵਾਂ ਦੇ ਵਿੱਚ ਮਨ ਗੀਤ ਵੀ ਮਾਣਾਂਗੇ। ਤੋ ਗੁਰਮੀਤ ਸਿੰਘ ਬੈਦਵਾਨ ਜੀ ਨੂੰ ਜੀ ਆਇਆਂ ਕਹਿੰਦਾ ਹਾਂ, ਉਹ ਵਿਦਵਾਨ ਨੇ ਇਸ ਚੀਜ਼ ਦੇ। ਮੋਹਣੀ ਤੂਰ ਜੀ ਮੋਹਿਨੀ ਤੂਰ ਜੀ ਦੀ ਆਵਾਜ਼ ਵਿੱਚ ਮੋਹ ਲੈਣ ਵਾਲੀ ਆਵਾਜ਼ ਹੈ ਇਹਨਾਂ ਦੀ, ਲਹਿਜਾ ਹੈ ਇਹਨਾਂ ਦਾ। ਤੇ ਫਿਲਮਾਂ ਦੀ ਅਦਾਕਾਰਾ ਲਿਖਿਆ ਹੋਇਆ ਉਹਨਾਂ ਨੇ ਕਿਹਾ, ਤੁਸੀਂ ਦੇਖੀ ਵੀ ਹੋਣੀ ਹੈ ਕਿਸੇ ਨਾ ਕਿਸੇ ਨੇ, ਜੱਟ ਬ੍ਰਦਰਸ, ਸੁਪਨਾ, ਸੌਂਕਣ ਸੌਂਕਣੇ। ਔਰ ਸੌਂਕਣ ਸੌਂਕਣੇ ਫਿਲਮ ਹੈ ਨਾ, ਜਦੋਂ ਪੜ੍ਹੀ ਦਾ ਐ ਲੱਗ ਮਤਲਬ ਐ ਪੜ੍ਹੀ ਦਾ ਸੌਂਕਣ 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 ਸੌਂਕਣ, ਐਕਚੁਅਲੀ ਇਹ ਸੌਂਕਣ ਸੌਂਕਣੇ, ਉਹਦਾ ਲੇਖਕ ਵੀ ਕੋਈ ਕਮਾਲ ਦਾ ਹੀ ਹੋਣਾ, ਪੁੱਠੇ ਸਿੱਧੇ ਜਿਹੇ ਅੱਖਰ ਲਿਖਣ ਵਾਲਾ, ਜਿਹਨੇ ਸੌਂਕਣ ਇੱਕ ਨੂੰ ਸੌਂਕਣ ਬਣਾਤਾ, ਦੂਜੀ ਨੂੰ ਆਵਾਜ਼ ਮਾਰੀ ਸੌਂਕਣੇ। ਤੇ ਮੋਹਿਨੀ ਤੂਰ ਜੀ ਨੂੰ ਮੋਹ ਭਰੇ ਲਹਿਜੇ ਨਾਲ ਮੈਂ ਜੀ ਆਇਆਂ ਕਹਿੰਦਾ ਹਾਂ। ਰਜਨੀ ਗਾਂਧੀ ਜੀ ਨੂੰ ਰਜਨੀ ਗੰਧਾ ਦੀ ਖੁਸ਼ਬੂ ਵਾਲੀ ਜੀ ਆਇਆਂ ਕਹਿੰਦਾ ਹਾਂ। ਤੇ ਹਿਮਾਚਲ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਕਿੰਨੀਆਂ ਪਹਾੜੀਆਂ ਡਿੱਗਦੀਆਂ, ਰਸਤੇ ਰਸਤੇ ਬੰਦ ਹੋਏ ਪਏ ਹੁੰਦੇ ਆ ਉੱਥੇ ਸਾਰੇ। ਨਹੀਂ, ਕਈ ਵਾਰੀ ਨਾ ਜ਼ਰੂਰੀ ਫੋਨ ਆ ਜਾਂਦਾ ਤੇ ਸਾਡੇ ਵੱਡੇ ਨੇ ਕੋਈ ਗੱਲ ਕਰ ਲੈਣੀ। ਹਾਂਜੀ, ਅਸੀਂ ਹਿਮਾਚਲ 'ਚ ਜਾਣ ਤੋਂ ਹੁਣ ਡਰਦੇ ਹਾਂ, ਕਿਉਂਕਿ ਪਹਾੜ ਪਹਾੜ ਡਿੱਗ ਜਾਂਦੇ ਨੇ, ਲੈਂਡ ਸਲਾਈਡ ਹੋ ਜਾਂਦੀ ਆ, ਹੜ੍ਹ ਆ ਜਾਂਦਾ। ਪਰ ਆਪਣੇ ਇਹਨਾਂ ਨੇ ਗੁਰ ਗੁਰਲੀਨ ਜੀ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਮੈਂ ਤੁਹਾਨੂੰ ਉੱਥੇ ਬਿਨਾਂ ਲਿਜਾਇਆਂ ਉੱਥੋਂ ਦੇ ਗੀਤਾਂ ਦੀ ਤੇ ਉੱਥੋਂ ਦੇ ਪਹਾੜਾਂ ਦੀ ਸੈਰ ਕਰਾ ਦਿਆਂਗੀ। ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਤੇ ਇਸ ਤੋਂ ਸਭ ਅੱਗੇ ਭੁਪਿੰਦਰ ਮਲਕ, ਮੰਚ ਸੰਚਾਲਨ ਦੇ ਮਲਕ, ਮੰਚ ਸੰਚਾਲਨ ਦੇ ਮਲਕ ਸ਼ਬਦ ਨਹੀਂ ਬਣਦਾ, ਮੰਚ ਸੰਚਾਲਨ ਦੀ ਮਲਕਾ ਬਣਦਾ।
ਮਾਲਕ, ਮਾਲਕ।
ਮਲਕਾ ਮਲਕਾ ਐਲਿਜ਼ਬੈਥ ਯਾਦ ਆ ਜਾਂਦੀ ਹੈ ਇਹਨਾਂ ਨੂੰ। ਇਹਨਾਂ ਨੂੰ ਜੀ ਆਇਆਂ ਬਹੁਤ, ਔਰ ਖਾਸ ਕਰਕੇ ਸਾਡੇ ਦੀਪਕ ਜੀ ਨੂੰ, ਜਿਹੜੇ ਲੜਾਕੇ ਪੱਤਰਕਾਰ ਹੈ, ਔਰ ਬੜੇ, ਹਾਂ ਬਿਲਕੁਲ ਲੜਾਕੇ ਪੱਤਰਕਾਰ ਹੈ, ਲੜਦੇ ਨੇ, ਸਿੱਧਾ ਕਹਿ ਦਿੰਦੇ ਨੇ ਉਹ ਕਿਸਾਨ ਅੰਦੋਲਨ ਵੇਲੇ ਉਹ ਪੁਲਿਸ ਵਾਲਿਆਂ ਨੂੰ, ਮਾਰੋ ਮੇਰੀ ਹਿੱਕ ਵਿੱਚ ਗੋਲੀ ਜੇ ਤੁਹਾਡੇ ਵਿੱਚ ਏਡਾ ਹੀ ਦਮ ਹੈ ਕਿਸਾਨਾਂ ਤੋਂ ਪਹਿਲਾਂ। ਤੇ ਇੱਕ ਵਾਰੀ ਫੇਰ ਮੈਂ ਸਾਰੇ ਪ੍ਰਧਾਨਗੀ ਮੰਡਲ ਨੂੰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਤੇ ਇਸੇ ਤਰੀਕੇ ਨਾਲ ਆਉਂਦੇ ਰਹਿਣਾ ਤੇ ਸ਼ੋਭਿਤ ਕਰਦੇ ਰਹਿਣਾ ਸਾਡੀਆਂ ਇਸ ਮਹਿਫਲ ਨੂੰ। Thank you.
ਬਹੁਤ ਬਹੁਤ ਸ਼ੁਕਰੀਆ ਸਤਿਕਾਰਯੋਗ ਗੁਰਨਾਮ ਕੰਵਰ ਜੀ।
ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਜਿਸ ਧਰਤੀ ਤੇ ਆਪਾਂ ਬੈਠੇ ਹਾਂ, ਇਹ ਪੁਆਧ ਦੀ ਧਰਤੀ ਹੈ, ਤੇ ਮੈਨੂੰ ਇੱਕ ਘਟਨਾ ਯਾਦ ਆਉਂਦੀ ਹੈ, ਕਿਸੇ ਕਿਤਾਬ ਵਿੱਚ ਜ਼ਿਕਰ ਹੈ, ਗੁਰਮੀਤ ਸਿੰਘ ਬੈਦਵਾਨ ਜੀ ਨੇ ਕੀਤਾ ਸੀ ਕਿ ਇੱਕ ਔਰਤ ਬਜ਼ੁਰਗ ਹੋ ਗਈ, ਅੱਸੀਆਂ ਪਚਾਸੀਆਂ ਨੂੰ ਟੱਪ ਗਈ, ਤੇ ਡਾਕਟਰਾਂ ਨੂੰ ਜਵਾਬ ਦੇ ਦਿੱਤਾ ਵੀ ਘਰਦਿਆਂ ਨੂੰ ਕਿਹਾ ਵੀ ਤੁਸੀਂ ਇਹਦੀ ਨਾ ਸੇਵਾ ਕਰ ਲਓ ਤੇ ਇਹਨੇ ਕੋਈ ਬਹੁਤੀ ਦੇਰ ਬਚਣਾ ਨਹੀਂ। ਤੇ ਜਦੋਂ ਘਰ ਲੈ ਕੇ ਤੇ ਮਾਤਾ ਨੂੰ ਪੁੱਛ ਗੱਲ ਕੀਤੀ, ਮਾਤਾ ਨੇ ਆਪਣੇ ਸਾਰੇ ਬੱਚੇ ਇਕੱਠੇ ਕਰ ਲਏ, ਕਹਿੰਦੇ ਇੱਦਾਂ ਕਰੋ, ਮੈਨੂੰ ਨਾ ਤੁਸੀਂ ਸੋਲਾਂ ਦਿਨ ਹਸਪਤਾਲ ਦਾਖਲ ਕਰਾ ਦਿਓ। ਉਹਨੂੰ ਸਮਝਾਇਆ ਕਿ ਮਾਤਾ, ਉਹ ਡਾਕਟਰ ਕਹਿੰਦੇ ਨੇ ਵੀ ਘਰ ਹੀ ਸੇਵਾ ਕਰੋ। ਕਹਿੰਦੇ ਨਹੀਂ, ਉਹਦੀ ਵਜ੍ਹਾ ਇਹ ਹੈ ਕਿ ਜਦੋਂ ਮੈਂ ਵਿਆਹੀ ਆਈ ਸਾਂ ਤੇ ਮੇਰੀ ਡੋਲੀ ਜਿਹੜੀ ਜਗ੍ਹਾ ਤੇ ਆਈ ਸੀ, ਜਿੱਥੇ ਸਾਡੀ ਹਵੇਲੀ ਸੀ, ਉੱਥੇ ਹੁਣ ਸੋਲਾਂ ਦਾ ਹਸਪਤਾਲ ਬਣਿਆ ਹੋਇਆ, ਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਪ੍ਰਾਣ ਉਸ ਜਗ੍ਹਾ ਤੇ ਨਿਕਲਣ ਜਿੱਥੇ ਮੇਰੀ ਡੋਲੀ ਆਈ ਸੀ। ਇਹੋ ਜਿਹੀਆਂ ਖੂਬਸੂਰਤ ਗੱਲਾਂ ਲੈ ਕੇ ਪੁਆਧ ਦੀ ਨੁਮਾਇੰਦਗੀ ਕਰਕੇ ਸਾਡੇ ਕੋਲ ਆਏ ਨੇ ਡਾਕਟਰ ਗੁਰਮੀਤ ਸਿੰਘ ਬੈਦਵਾਨ। ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਸੰਵਾਦ ਦੀ ਸ਼ੁਰੂਆਤ।